ਅੱਜ ਅਸੀਂ ਗੱਲ ਕਰਦੇ ਹਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਜੋ ਸਿੱਖ ਬਾਦਸ਼ਾਹ ਸਨ ਪਰ ਜਿਨ੍ਹਾਂ ਨੇ ਆਪਣੇ ਰਾਜ ਨੂੰ ਸਰਕਾਰੀ ਖਾਲਸਾ ਜਾਂ ਖਾਲਸਾ ਰਾਜ ਦੀ ਤਸ਼ਬੀਹ ਦਿੱਤੀ। ਵੈਸੇ ਤਾਂ ਮਾਲਵੇ ਦੇ ਵਿੱਚ ਵੀ ਬਹੁਤ ਸਾਰੇ ਸਿੱਖ ਰਾਜੇ ਰਾਜ ਕਰਦੇ ਸਨ, ਸਿੱਖ ਰਿਆਸਤਾਂ ਸਨ, ਫੁੱਲਕੀਆ ਰਿਆਸਤਾਂ, ਪਟਿਆਲਾ, ਨਾਭਾ, ਜੀਂਦ, ਕੈਂਥਲ ਇਸ ਤੋਂ ਇਲਾਵਾ ਫਰੀਦਕੋਟ ਦੀ ਰਿਆਸਤ ਵੀ ਸੀ। ਪਰ ਸਿੱਖ ਖਾਲਸਾ ਰਾਜ ਨੂੰ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਹੈ ਇਨੂੰ ਹੀ ਪ੍ਰਵਾਨ ਕਰਦੇ ਆ 1780 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਜਨਮ ਹੋਇਆ ਸਿੱਖ ਮਿਸਲਾਂ ਦੇ ਮੁਖੀ ਜਿਹੜੇ ਬਹੁਤ ਦਾਨੇ ਸਿਆਣੇ ਸਨ ਉਹ ਬਜ਼ੁਰਗ ਹੋ ਚੁੱਕੇ ਸਨ ਨਵੇਂ ਮਿਸਲਦਾਰਾਂ ਨੇ ਆਪਣੀਆਂ ਆਪਣੀਆਂ ਪਿਤਾ ਪੁਰਖੀ ਮਿਸਲਾਂ ਜਿਹੜੀਆਂ ਸੰਭਾਲੀਆਂ ਪਰ ਉਹ ਇੰਨੇ ਮਜ਼ਬੂਤ ਨਹੀਂ ਸਨ ਜਿੰਨੇ ਉਹਨਾਂ ਦੇ ਪੁਰਖੇ ਮਜ਼ਬੂਤ ਸਨ ਇੱਕ ਦੋ ਨੂੰ ਛੱਡ ਕੇ ਮਹਾਰਾਜਾ ਰਣਜੀਤ ਸਿੰਘ ਨੇ ਸਾਰੀਆਂ ਮਿਸਲਾਂ ਨੂੰ ਇਕੱਠੀਆਂ ਕੀਤਾ ਉਹਨਾਂ ਨੇ ਲਾਹੌਰ ਨੂੰ 1799 ਦੇ ਵਿੱਚ ਲਾਹੌਰ ਤੇ ਕਬਜ਼ਾ ਕਰਕੇ ਆਪਣੀ ਰਾਜਧਾਨੀ ਬਣਾਇਆ ਸਾਰੇ ਮਿਸਲਦਾਰਾਂ ਨੂੰ ਆਪਣੇ ਨਾਲ ਸ਼ਾਮਲ ਕੀਤਾ ਕਿਸੇ ਨੂੰ ਕੂਟਨੀਤੀ ਨਾ ਕੀਤਾ ਕਿਸੇ ਨੂੰ ਕਿਵੇਂ ਕੀਤਾ ਕਿਸੇ ਨੂੰ ਕਿਵੇਂ ਕੀਤਾ ਇਹ ਵੱਖਰਾ ਵਿਸ਼ਾ ਪਰਵਨਾ ਨੇ ਇੱਕ ਸੰਯੁਕਤ ਮਿਸਲਾਂ ਨੂੰ ਇਕੱਠਿਆ ਕਰਕੇ ਇੱਕ ਸੰਯੁਕਤ ਖਾਲਸਾ ਰਾਜ ਦੀ ਨੀਂਹ ਰੱਖੀ ਮਹਾਰਾਜਾ ਰਣਜੀਤ ਸਿੰਘ ਬਾਰੇ ਬਹੁਤ ਕੁਝ ਲਿਖਿਆ ਗਿਆ ਸਭ ਤੋਂ ਵਧੀਆ ਉਮਦਾਉ ਤਵਾਰੀਖ ਦੇ ਵਿੱਚ ਕਰਤਾ ਜਿਹੜੇ ਸੀ ਸਰਦਾਰ ਸੋਨ ਲਾਲ ਸੂਰੀ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਬਾਰੇ ਜਾਣਕਾਰੀਆਂ ਦਿੱਤੀਆਂ ਵੱਡੀਆਂ ਜਾਣਕਾਰੀਆਂ ਦਿੱਤੀਆਂ ਕਿਉਂਕਿ ਉਹ ਮਹਾਰਾਜਾ ਰਣਜੀਤ ਸਿੰਘ ਦੇ ਸਮਕਾਲੀ ਸਨ ਤੇ ਇੱਕ ਉਹਨਾਂ ਦੇ ਪਿਤਾ ਤੇ ਦਾਦਾ ਜਿਹੜੇ ਸਨ ਉਹ ਸਰਦਾਰ ਚੜ੍ਹ ਸਿੰਘ ਜੀ ਦੇ ਮੁਨਸ਼ੀ ਰਹੇ ਸਨ ਇਸ ਤੋਂ ਇਲਾਵਾ ਮੁਹੰਮਦ ਲਤੀਫ ਨੇ ਲਿਖਿਆ ਤਾਰੀਖੇ ਪੰਜਾਬ ਦੇ ਵਿੱਚ ਕਨਈਆ ਲਾਲ ਨੇ ਮਹਾਰਾਜਾ ਰਣਜੀਤ ਸਿੰਘ ਬਾਰੇ ਲਿਖਿਆ ਡਾਕਟਰ ਹਰੀਰਾਮ ਗੁਪਤਾ ਜੀ ਨੇ ਲਿਖਿਆ ਪ੍ਰਿੰਸੀਪਲ ਸੀਤਾਰਾਮ ਕੋਹਲੀ ਨੇ ਲਿਖਿਆ ਗਿਆਨੀ ਗਿਆਨ ਸਿੰਘ ਜੀ ਨੇ ਲਿਖਿਆ ਬਾਬਾ ਪ੍ਰੇਮ ਸਿੰਘ ਜੀ ਹੋਤੀ ਮਰਦਾਨ ਜੀ ਇਹਨਾਂ ਨੇ ਵੀ ਲਿਖਿਆ 181918 ਦੇ ਵਿੱਚ ਇਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਉੱਤੇ ਲਿਖਿਆ ਔਰ ਇੱਕ ਅੰਗਰੇਜ਼ ਸਕਾਲਰ ਸੀ ਹੈਨਰੀ ਟੀ ਪ੍ਰਿੰਸਪ ਉਹਨੇ ਵੀ ਮਹਾਰਾਜਾ ਰਣਜੀਤ ਸਿੰਘ ਬਾਰੇ ਲਿਖਿਆ ਕੈਪਟਨ ਮਰੇ ਤੇ ਵੇਡ ਦੀਆਂ ਜਿਹੜੀਆਂ ਰਿਪੋਰਟਾਂ ਸੀ ਉਹਨਾਂ ਨੂੰ ਆਧਾਰ ਬਣਾ ਕੇ ਉਸ ਤੋਂ ਬਾਅਦ ਜਿੰਨੇ ਵੀ ਅੰਗਰੇਜ਼ ਲਖਾਰੀ ਹੋਏ ਚਾਹੇ ਉਹ ਗਰੋਗਰ ਸੀ ਕਨਿੰਗਮ ਸੀ ਗ੍ਰਫਨ ਸੀ ਇਹਨਾਂ ਨੇ ਹੈਨਰੀ ਟੀ ਪ੍ਰਿੰਸਪ ਦੀ ਲਿਖਤ ਨੂੰ ਹੀ ਜਿਹੜਾ ਸੀ ਉਹ ਆਧਾਰ ਬਣਾ ਕੇ ਲਿਖਿਆ ਡਾਕਟਰ ਗੰਡਾ ਸਿੰਘ ਜੀ ਨੇ ਬਹੁਤ ਖੂਬਸੂਰਤ ਲਿਖਿਆ ਔਰ ਇਹ ਜਿਹੜੇ ਅੰਗਰੇਜ਼ ਲਖਾਰੀ ਸੀ ਮਹਾਰਾਜਾ ਰਣਜੀਤ ਸਿੰਘ ਬਾਰੇ ਲਿਖਣ ਵਾਲੇ ਇਹਨਾਂ ਨੇ ਬਹੁਤਾ ਜਿਹੜਾ ਮਹਾਰਾਜਾ ਰਣਜੀਤ ਸਿੰਘ ਨਾਲ ਨਿਆਂ ਨਹੀਂ ਕੀਤਾ ਜਿਵੇਂ ਕੋ ਉਦਾਹਰਨ ਹੈ ਕਿ ਮਹਾਰਾਜਾ ਰਣਜੀਤ ਸਿੰਘ ਜਦ ਪਟਿਆਲੇ ਰਿਆਸਤ ਤੇ ਜਿਹੜੇ ਵਿੱਚ ਆਏ ਉਹ ਮਹਾਰਾਜਾ ਸਾਹਿਬ ਸਿੰਘ ਦੇ ਪਰਿਵਾਰਕ ਝਗੜੇ ਦੇ ਵਿੱਚ ਮਹਾਰਾਜਾ ਸਾਹਿਬ ਸਿੰਘ ਦੇ ਸੱਦੇ ਤੇ ਉੱਤੇ ਪਟਿਆਲੇ ਗਏ ਸਨ ਪਟਿਆਲਾ ਰਿਆਸਤ ਨੇ ਉਹਨਾਂ ਨੂੰ ਤੋਹਫੇ ਵੀ ਦਿੱਤੇ ਸਨ ਲੇਕਿਨ ਅੰਗਰੇਜ਼ਾਂ ਨੇ ਆਪਣੀਆਂ ਲਿਖਤਾਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਪਟਿਆਲੇ ਆਉਣਾ ਦੋ ਵਾਰ ਉਹ ਇਉਂ ਉਲਿਖਿਆ ਜਿਵੇਂ ਮਹਾਰਾਜਾ ਰਣਜੀਤ ਸਿੰਘ ਹਮਲਾਵਰ ਹੋ ਕੇ ਗਏ ਹੋ ਤੇ ਇਸ ਢੰਗ ਦੇ ਨਾਲ ਉਲਿਖਿਆ ਕਿ ਜਿਹੜੇ ਖੁਦ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੀ ਸ਼ਾਨ ਦੇ ਵਿੱਚ ਉਹਨਾਂ ਨੂੰ ਤੋਹਫੇ ਦਿੱਤੇ ਸਨ ਉਹ ਮਹਾਰਾਜਾ ਰਣਜੀਤ ਸਿੰਘ ਨੇ ਜ਼ਬਰੀ ਉਗਰਾਹੇ ਹੋਣ ਪਰ ਅਜਿਹਾ ਨਹੀਂ ਸੀ ਉਹ ਇੱਕ ਦਰਿਆਦਿਲ ਬਾਦਸ਼ਾਹ ਸੀ ਭਾਵਿਓ ਮਹਾਰਾਜਾ ਸੀ ਪਰ ਉਹਨੇ ਆਪਣਾ ਰਾਜ ਜਿਹੜਾ ਸੀ ਲੋਕਤੰਤਰਿਕ ਵਿਧੀ ਦੇ ਨਾਲ ਚਲਾਇਆ ਹਰ ਇੱਕ ਦੀ رائے ਨੂੰ ਅਹਿਮੀਅਤ ਦਿੱਤੀ ਜਾਂਦੀ ਸੀ ਸਾਨਕ ਸ਼ਕਤੀ ਵੱਲ ਉਸਨੇ ਵਿਸ਼ੇਸ਼ ਤਵज्जो ਦਿੱਤੀ ਸਰਦਾਰ ਹਰੀ ਸਿੰਘ ਜੀ ਨਲਵਾ ਅਕਾਲੀ ਫੂਲਾ ਸਿੰਘ ਜੀ ਉਸਦੇ ਦਰਬਾਰ ਦੇ ਜਿਹੜੇ ਹੈ ਉਹ ਬਹੁਤ ਵੱਡੇ ਕੀਮਤੀ ਰਤਨ ਸਨ ਜਿਨ੍ਹਾਂ ਨੇ ਖਾਲਸਾ ਰਾਜ ਦੀਆਂ ਨੀਹਾਂ ਨੂੰ ਮਜ਼ਬੂਤ ਕਰਨ ਦੇ ਵਿੱਚ ਆਪਣਾ ਬਧੇਰੇ ਯੋਗਦਾਨ ਪਾਇਆ ਔਰ ਮਹਾਰਾਜਾ ਰਣਜੀਤ ਸਿੰਘ ਵੀ ਇਨ੍ਹਾਂ ਸਿੱਖ ਜਰਨੈਲਾਂ ਦੀ رائے ਨੂੰ ਉਹਨਾਂ ਦੇ مشورے ਨੂੰ ਬੜੀ अहमियत ਦਿੰਦੇ ਸਨ ਉਹਨਾਂ ਦੀ ਗੁਰਦੁਆਰਿਆਂ ਦੇ ਪ੍ਰਤੀ ਗੁਰੂ ਘਰ ਦੇ ਉੱਤੇ ਤੀ ਆਸਥਾ ਜਿਹੜੀ ਹੈ ਉਹ ਕਿਸੇ ਤੋਂ ਲੁਕੀ ਨਹੀਂ ਇਸੇ ਲਈ ਸਿੱਖ ਅੱਜ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਆਪਣਾ ਖਾਲਸਾ ਰਾਜ ਕਹਿ ਕੇ ਮਾਣ ਕਰਦੇ ਆ ਬਹੁਤ ਸਾਰੇ ਲਿਖਾਰੀ ਅਜ ਅਜਿਹੇ ਵੀ ਐ ਜਿਹੜੇ ਅੰਗਰੇਜ਼ਾਂ ਦੀਆਂ ਲਿਖੀਆਂ ਦਾ ਲਿਖਤਾ ਨੂੰ ਆਧਾਰ ਬਣਾ ਕੇ ਮਹਾਰਾਜਾ ਰਣਜੀਤ ਸਿੰਘ ਬਾਰੇ ਕੁਝ ਇਹਦਾ ਪਿੱਧਰ ਉਧਰ ਦਾ ਲਿਖਦੇ ਆ ਪਰ ਇਹ ਸਹੀ ਇਨਸਾਫ ਨਹੀਂ ਉਹ ਵਧੀਆ ਰਾਜਾ ਸੀ ਉਹ ਜਿੰਨਾ ਸਿੱਖਾਂ ਨੂੰ ਚਾਹੁੰਦਾ ਸੀ ਉਹਨਾਂ ਉਹ Hindu ਤੇ Musalmana ਨੂੰ ਵੀ ਚਾਹੁੰਦਾ ਸੀ ਜੇ ਉਸਨੇ ਸਤਖੰਦ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਸੋਨਾ ਚੜਾਇਆ ਤੇ ਉਸਨੇ ਜਗਨਨਾਥ ਵਰਗੇ ਜਿਹੜੇ ਵੱਡੇ ਮੰਦਰ ਹੈ ਹਿੰਦੂ ਧਰਮ ਦੇ ਉਹਨਾਂ ਨੂੰ ਵੀ ਜਿਹੜਾ ਸੀ ਬਹੁਤ ਕੁਝ ਦਿੱਤਾ ਮਸੀਤਾਂ ਵੀ ਜੜੀਆਂ ਬਣਾਈਆਂ ਇਸੇ ਲਈ ਅੱਜ ਅਸੀਂ ਮਹਾਰਾਜਾ ਰਣਜੀਤ ਸਿੰਘ ਨੂੰ ਸ਼ੇਰੇ ਪੰਜਾਬ ਕਹਿ ਕੇ ਉਹਨਾਂ ਨੂੰ ਸਨਮਾਨ ਦਿੰਨੇ ਆਂ ਔਰ ਯਾਦ ਕਰਦੇ ਆਂ ਔਰ ਮਾਣ ਕਰਦੇ ਰਹਾਂਗੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਪ੍ਰਬੰਧ ਸਾਡੇ ਕੋਲ ਇੱਕ ਐਸਾ ਸਬੂਤ ਹੈ ਜਿਹੜਾ ਅਸੀਂ ਦੁਨੀਆ ਨੂੰ ਦੱਸਣ ਦੇ ਲਈ ਇਸਤੇਮਾਲ ਕਰ ਸਕਦੇ ਆਂ ਕਿ ਸਾਨੂੰ ਰਾਜ ਪ੍ਰਬੰਧ ਜਿਹੜਾ ਉਹ ਕਰਨਾ ਆਉਂਦਾ ਪਰ ਇਹ ਵੀ ਗੱਲ ਜਿਹੜੀ ਹੈ ਉਹ ਮੰਨਣਯੋਗ ਹੈ ਕਿ ਜਦੋਂ 1839 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਮਰਤੂ ਹੋ ਜਾਂਦੀ ਹੈ ਉਹ ਕਾਲ ਚਲਾਣਾ ਕਰ ਜਾਂਦੇ ਨੇ ਕਿ ਬਿਮਾਰੀ ਦੀ ਵਜ੍ਹਾ ਨਾਲ ਤੇ ਉਸ ਤੋਂ ਬਾਅਦ 10 ਸਾਲ ਜਿਹੜੀ ਪੰਜਾਬ ਦੇ ਵਿੱਚ ਅਫਰਾ ਤਫਰੀ ਖਾਸ ਤੌਰ ਤੇ ਸਿੱਖਾਂ ਦੇ ਵਿੱਚ ਮੱਚੀ ਉਹਨੇ ਖਾਲਸਾ ਰਾਜ ਨੂੰ ਡੋਬਣ ਦੇ ਵਿੱਚ ਐਮਪੋ ਮਕਨਬਾਈ ਬੇਇਤفاقੀ ਤੇ ਬੇਇਤਬਾਰੀ ਦਾ ਮਾਹੌਲ ਜਿਹੜਾ ਸੀ ਅੰਗਰੇਜ਼ਾਂ ਦੀ ਛਾਹ ਦੇ ਉੱਤੇ ਸਿਰਜਿਆ ਗਿਆ ਜਿਹੜਾ ਵੀ ਕੋਈ ਪੰਥਕ ਹਿੱਤਾਂ ਦੀ ਗੱਲ ਕਰਦਾ ਸੀ ਮਹਾਰਾਜਾ ਰਣਜੀਤ ਸਿੰਘ ਦੇ ਸਿਰਜੇ ਰਾਜ ਦੀ ਸਲਾਮਤੀ ਦੀ ਦੁਆ ਕਰਦਾ ਸੀ ਉਹਦੀ ਕੋਈ ਰਹਿ ਦਿੰਦਾ ਸੀ ਉਹਦੇ ਤੇ ਅੰਗਰੇਜ਼ਾਂ ਦਾ ਪਿੱਠੂ ਹੋਣ ਦਾ ਯਾ ਅੰਗਰੇਜ਼ਾਂ ਦਾ ਦਲਾਲ ਹੋਣ ਦਾ ਤੱਬਾ ਲਾ ਕੇ ਮਾਰ ਦਿੱਤਾ ਜਾਂਦਾ ਸੀ। ਤਵੇਂ ਇਥੋਂ ਤੱਕ ਕਿ ਮਹਾਰਾਣੀ ਜਿੰਦਾ ਦੇ ਉੱਤੇ ਵੀ ਜਿਹੜਾ ਸੀ ਇੱਕ ਵਾਰ ਅੰਗਰੇਜ਼ਾਂ ਦੇ ਪਿੱਠੂ ਹੋਣ ਦਾ ਜਿਹੜਾ ਤੱਬਾ ਲਾ ਦਿੱਤਾ ਗਿਆ। ਜਿਵੇਂ ਅੱਜ ਕੱਲ ਕੋਵਾਇਤ ਹੈ ਕਿ ਭਾਜੀਪੀ ਦਾ ਹੈ, ਇਹ ਕਾਂਗਰਸ ਦਾ ਹੈ। ਇਸ ਤਰ੍ਹਾਂ ਕਹਿ ਕੇ ਕਿਸੇ ਵੀ ਪਰਸਨ ਨੂੰ ਦਲੀਲ ਕਰਨ ਦਾ ਯਤਨ ਕੀਤਾ ਜਾਂਦਾ ਹੈ। ਬਿਲਕੁਲ ਬੇਇਤਿਫਾਕੀ ਦਾ ਇਸੇ ਤਰ੍ਹਾਂ ਦਾ ਮਾਹੌਲ 1839 ਤੋਂ ਲੈ ਕੇ 1849 ਉਦੋਂ ਤੱਕ ਰਿਹਾ 10 ਸਾਲ ਜਦੋਂ ਉੰਤਕ ਅੰਗਰੇਜ਼ਾਂ ਨੇ ਪੰਜਾਬ ਨੂੰ ਆਪਣੇ ਰਾਜ ਦੇ ਵਿੱਚ ਮਰਜ਼ਾ ਨਾ ਕਰ ਲਿਆ ਇਸ ਬੇਇਤਿਫਾਕੀ ਨੇ ਖਾਲਸਾ ਰਾਜ ਦੀਆਂ ਜੜ੍ਹਾਂ ਦੇ ਵਿੱਚ ਜ਼ਹਿਰ ਦਿੱਤਾ ਬੇਪਰੋਸਗੀ ਨੇ ਖਾਲਸਾ ਰਾਜ ਨੂੰ ਡੋਪਿਆ ਤੇ ਇਹ ਬੇਪਰੋਸਗੀ ਬੇਵਿਸ਼ਵਾਸੀ ਜਿਹੜੀ ਹੈ ਉਹ ਅੱਜ ਵੀ ਕਾਇਮ ਹੈ ਕਾਸ਼ ਅਸੀਂ ਆਪਣੇ ਇਤਿਹਾਸ ਤੋਂ ਸਬਕ ਸਿੱਖੀਏ ਸੇਧ ਲਈਏ ਤੇ ਬਲੰਦੀਆਂ ਛੋਈਏ ਖਾਸ ਤੌਰ ਤੇ ਮੈਂ ਨੌਜਵਾਨ ਤਬਕੀ ਨੂੰ ਇਹ ਅਪੀਲ ਕਰਾਂਗਾ ਕਿ ਆਪਣੇ ਗੌਰਵਮਈ ਇਤਿਹਾਸ ਨੂੰ ਜਾਣੋ ਜਿਹੜੀਆਂ ਕੌਮਾਂ ਆਪਣੇ ਗੌਰਵਮਈ ਇਤਿਹਾਸ ਨੂੰ ਜਾਣਦੀਆਂ ਨੇ ਉਹ ਇਤਿਹਾਸ ਸਿਰਜਦੀਆਂ ਨੇ ਇਸ ਲਈ ਆਓ ਅਪਾ ਇਤਿਹਾਸ ਨੂੰ ਸਮਝੀ ਸ਼ੇਰ-ਏ-ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਖਾਲਸਾ ਰਾਜ ਕਿਉਂਕਿ ਉਹਨਾਂ ਨੇ ਸਿੱਕਾ ਵੀ ਗੁਰੂ ਸਾਹਿਬਾਂ ਦੇ ਨਾਮ ਦੇ ਉੱਤੇ ਚਲਾਇਆ ਸਿੱਕਾ ਆਜ਼ਦ ਬਾਰ ਹਰ ਦੋ ਆਲਮ ਤੇਗ ਨਾਨਕ ਵਾਹਿਬ ਅਸ ਫਤਿਹ ਗੋਬਿੰਦ ਸਿੰਘ ਸਾਹੀ ਸ਼ਾਹ ਫਜ਼ਲ ਸੱਚਾ ਸਾਹਿਬ ਅਸ ਇਹ ਸ਼ਬਦ ਉਕੇਰੇ ਸਿੱਕੇ ਦੇ ਉੱਤੇ ਚੌਰ ਸਾਹਿਬ ਦੀ ਤਸਵੀਰ ਜੋ ਸਾਡੀ ਪ੍ਰਭੂ ਸਤਾ ਦਾ ਪ੍ਰਤੀਕ ਹੈ ਚੌਰ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਝੁਲਦਾ ਉਹ ਸਿੱਕੇ ਦੇ ਉੱਤੇ ਉਕੇਰੀ ਔਰ ਹੈਰਾਨੀ ਦੀ ਗੱਲ ਕਿ ਅੰਗਰੇਜ਼ਾਂ ਨੇ ਲਿਖਿਆ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਿੱਕੇ ਦੇ ਉੱਤੇ ਪਿੱਪਲ ਦੀ ਤਸਵੀਰ ਹੈ ਉਹ ਬ੍ਰਾਹਮਣਵਾਦੀ ਖਿਆਲ ਰੱਖਦਾ ਸੀ ਠੀਕ ਹੈ ਕੁਝ ਖਿਆਲ ਮਿਲਦੇ ਸੀ ਉਸਦੇ ਸਨਾਤਨੀ ਖਿਆਲਾਂ ਨਾਲ ਪਰ ਫਿਰ ਵੀ ਉਹ ਗੁਰੂ ਸਾਹਿਬਾਨ ਨੂੰ ਸਮਰਪਿਤ ਸੀ ਗੁਰੂ ਸਾਹਿਬਾਨ ਦੀ ਯਾਦ ਚੋਂ ਨੇ ਸਿੱਕੇ ਜੜਿਆ ਆਪਣੇ ਰਾਜ ਦੇ ਵਿੱਚ ਚਲਾਈ ਉਹਦੀ ਦੇਣ ਨੂੰ ਭੁਲਾਇਆ ਨਹੀਂ ਜਾ ਸਕਦਾ